ਆਹ ਸੋਸ਼ਲ ਮੀਡੀਆ ਤੇ ਨਾ ਇੱਕ ਮੈਡਮ ਜੀ ਸੁਣਾ ਰਹੇ ਆ ਵੀ ਇਹ ਸੱਚੀ ਘਟਨਾ ਵੀ ਇੱਕ ਬਜ਼ੁਰਗ ਨਾ, ਪਤੀ ਪਤਨੀ, ਉਹ ਬਹੁਤੇ ਬਜ਼ੁਰਗ ਹੋ ਗਏ। ਉਹਨਾਂ ਦੇ ਦੋ ਮੁੰਡੇ ਸੀਗੇ, ਪੜ੍ਹੇ ਲਿਖੇ ਸੀਗੇ, ਪਹਿਲਾਂ ਅਲੱਗ-ਅਲੱਗ ਰਹਿੰਦੇ ਸੀ। ਉਹ ਆਪਣੇ ਮੁੰਡਿਆਂ ਨੂੰ ਬੁਲਾ ਕੇ ਕਹਿੰਦੇ, "ਪੁੱਤ, ਹੁਣ ਅਸੀਂ ਕਿਤੇ ਗਿਰ ਗੁਰ ਜਾਵਾਂਗੇ, ਖਤਾ ਖਾ ਜਾਵਾਂਗੇ, ਹੁਣ ਅਸੀਂ ਜ਼ਿਆਦੇ ਸਿਆਣੇ ਹੋ ਗਏ, ਸਾਨੂੰ ਆਪਣੇ ਨਾਲ ਰੱਖੋ, ਤੁਹਾਡੇ ਸਹਾਰੇ ਦੀ ਲੋੜ ਆ।" ਕਹਿੰਦੇ ਵੱਡਾ ਮੁੰਡਾ ਨਾ, ਉਹਦੇ ਘਰ ਵਾਲੀ ਜਾਣੀ ਉਹਨਾਂ ਦੀ ਵੱਡੀ ਨੂੰਹ ਕਹਿੰਦੀ, "ਮੈਂ ਤਾਂ ਇੱਕ ਨੂੰ ਰੱਖ ਸਕਦੀ ਹਾਂ, ਚਾਹੇ ਬਾਪੂ ਜੀ ਰਹਿ ਪੈਣ, ਚਾਹੇ ਮਾਤਾ ਜੀ।" ਕਹਿੰਦੇ ਛੋਟੀ ਨੂੰਹ ਕਹਿੰਦੀ ਵੀ ਦੀਦੀ, ਹੁਣ ਇਹਨਾਂ ਦੇ ਅਲੱਗ-ਅਲੱਗ ਰਹਿਣ ਦੀ ਉਮਰ ਨਹੀਂ, ਇਹਨਾਂ 'ਚ ਵਿਛੋੜਾ ਨਾ ਪਾ, ਜਾਂ ਤਾਂ ਮੇਰੇ ਨਾਲ ਛੱਡ ਦੇ, ਇਕੱਠਿਆਂ ਨੂੰ ਰੱਖ। ਉਹ ਕਹਿੰਦੀ, "ਮੈਂ ਇਕੱਠਿਆਂ ਨੂੰ ਨਹੀਂ ਰੱਖ ਸਕਦੀ, ਤੂੰ ਰੱਖਣੇ ਆ ਤਾਂ ਲੈ ਜਾ।" ਹਾਲਾਂਕਿ ਕਹਿੰਦੇ ਛੋਟੀ ਗਰੀਬ ਸੀਗੀ, ਪਿੰਡ 'ਚ ਰਹਿੰਦੀ ਸੀ, ਵੱਡੇ ਅਮੀਰ ਸੀ, ਸ਼ਹਿਰ 'ਚ ਨੌਕਰੀ ਪੇਸ਼ਾ ਕਰਦੇ ਸੀਗੇ, ਪਰ ਛੋਟੀ ਨਾਲ ਤੋਰ ਤੇ। ਛੋਟੀ ਨੇ ਕਹਿੰਦੇ ਪਿੰਡ ਲਿਆਂਦੇ ਵੀ ਬਹੁਤ ਸੇਵਾ ਕਰੀ 6-7 ਸਾਲ। ਉਹ ਪਹਿਲਾਂ ਹੀ ਬਜ਼ੁਰਗ ਸੀਗੇ, 7 ਸਾਲ ਬਾਅਦ ਸਹੁਰਾ ਸਾਹਿਬ ਮਰ ਗਏ, ਸਾਲ ਕੁ ਬਾਅਦ ਸੱਸ ਮਰ ਗਈ। ਹੁਣ ਉਹਨਾਂ ਦੇ ਵੀ ਗਾਹਾਂ ਬੱਚੇ ਸੀ। ਜਿੱਦਣ ਕਹਿੰਦੇ ਉਹ ਆਪ ਬੁੱਢੇ ਹੋਏ, ਇਹੀ ਸਵਾਲ ਉਹਨਾਂ ਨੇ ਆਪਣੇ ਬੱਚਿਆਂ ਨੂੰ ਪਾਇਆ ਵੀ ਪੁੱਤ, ਅਸੀਂ ਹੁਣ ਬਜ਼ੁਰਗ ਹੋ ਗਏ, ਸਾਨੂੰ ਆਪਣੇ ਨਾਲ ਰੱਖੋ। ਕਹਿੰਦੇ ਵੱਡੇ ਮੁੰਡੇ ਦੇ ਬੱਚੇ ਕਹਿੰਦੇ, "ਬਾਪੂ, ਤੂੰ ਆਪਣੇ ਮਾਂ-ਬਾਪ ਨੂੰ ਤਾਂ ਨਾਲ ਨਹੀਂ ਰੱਖਿਆ, ਅਸੀਂ ਵੀ ਤੈਨੂੰ ਰੱਖ ਨਹੀਂ ਸਕਦੇ।" ਆਪਣੇ ਬੱਚਿਆਂ ਦੀ ਕਹਿੰਦੇ ਉਹਨਾਂ ਤੋਂ ਗੱਲ ਝੱਲ ਨਹੀਂ ਹੋਈ, ਜਾਣੀ ਉਹ ਬਜ਼ੁਰਗ ਸਾਲ ਕੁ ਬਾਅਦ ਹੀ ਮਰ ਗਿਆ। ਪਿੱਛੇ ਰਹਿ ਗਈ ਉਹ ਬੁੱਢੀ ਜਿਹੜੀ ਕਹਿੰਦੀ ਸੀ ਇੱਕ ਨੂੰ ਰੱਖ ਸਕਦੇ ਆ। ਕਹਿੰਦੇ ਉਹਨੂੰ ਉਹਦੇ ਬੱਚੇ ਬਿਰਧ ਆਸ਼ਰਮ ਛੱਡ ਆਏ। ਜਿਹੜੀ ਨੂੰਹ ਨੇ ਸੇਵਾ ਕਰੀ ਸੀ, ਉਹਦੇ ਕਹਿੰਦੇ ਬੱਚੇ ਵੀ ਗਾਹਾਂ ਲਾਇਕ ਨਿਕਲੇ, ਅੱਜ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਆ। ਘਰ 'ਚ ਅਮੀਰੀ ਆ ਗਈ, ਕਿੱਥੇ ਗਰੀਬੀ ਸੀ, ਲਹਿਰਾਂ ਬਹਿਰਾਂ ਸੁੱਖ ਸ਼ਾਂਤੀ ਰਹਿੰਦੀ। ਲੋਕ ਕਹਿੰਦੇ ਲਾਟਰੀ ਲੱਗ ਗਈ ਕੋਈ, ਲਾਟਰੀ ਨਹੀਂ, ਮਾਂ-ਬਾਪ ਦੀ ਸੇਵਾ ਦਾ ਫਲ ਮਿਲਿਆ।